ਸੁਖੀ ਵਸੇ ਵੇ ਪਟਵਾਰੀਆ ਤੇਰੀ ਨਗਰੀ, ਤੀਆਂ ਦਾ ਮਰੱਬਾ ਕੱਟਿਆ। ਸੁਖੀ ਵਸੇ ਵੇ ਪਟਵਾਰੀਆ ਤੇਰੀ ਨਗਰੀ, ਤੀਆਂ ਦਾ ਮਰੱਬਾ ਕੱਟਿਆ। ਸੁਖੀ ਵਸੇ ਨਗਰੀ, ਤੀਆਂ ਦਾ ਮਰੱਬਾ ਕੱਟਿਆ। ਸੁਖੀ ਵਸੇ ਵੇ ਪਟਵਾਰੀਆ ਤੇਰੀ ਨਗਰੀ, ਤੀਆਂ ਦਾ ਮਰੱਬਾ ਕੱਟਿਆ। ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਮੈਨੂੰ ਤਾਂ ਤੂੰ ਡਾਕਟਰ ਬਣਾਈ ਮਾਏ ਮੇਰੀਏ, ਦੁਨੀਆ ਤੇ ਨਾਂ ਚਮਕਾਊ ਮਾਏ ਮੇਰੇ।
ਵੇ ਤੂੰ ਆਇਆ ਗੱਡਾ ਜੋੜ ਕੇ,
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡਾ ਜੋੜ ਕੇ,
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡਾ ਜੋੜ ਕੇ,
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡਾ ਜੋੜ ਕੇ,
ਅਸਾਂ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡਾ ਮੋੜ ਕੇ।
ਅਸਾਂ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡਾ ਮੋੜ ਕੇ।
ਅਸਾਂ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡਾ ਮੋੜ ਕੇ।
ਅਸਾਂ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡਾ ਮੋੜ ਕੇ।
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ।
ਸਾਉਣ ਦਾ ਮਹੀਨਾ ਨਸੀਬਾਂ ਵਾਲੀ ਜਿਸ ਗਿੱਧਾ ਪਵੇ, ਨਸੀਬਾਂ ਵਾਲੀ ਜਿਸ ਗਿੱਧਾ ਪਵੇ,
ਤੁਹਾਡੀ ਤੁਹਾਡੀ ਨਸੀਬਾਂ ਵਾਲੀ ਜਿਸ ਕਰ ਗਿੱਧਾ ਪਵੇ।
ਮੇਰਾ ਤੇ
ਤਿਆਰ ਹੋ ਕੇ ਆਈਆਂ ਨੇ। ਸੋ ਆਪਾਂ ਅੱਗੇ ਵੀ ਆਈਂ ਜਿਹੜਾ ਹੈਗਾ ਤੀਆਂ ਦਾ ਤਿਉਹਾਰ ਮਨਾਉਂਦੇ ਰਵਾਂਗੇ। ਧੰਨਵਾਦ। ਤੇ ਹਾਂ ਸੱਚ, ਮੈਂ ਐਮਐਲਏ ਸਾਹਿਬ ਦਾ ਜ਼ਰੂਰ ਧੰਨਵਾਦ ਕਰਦਾ, ਉਹ ਨਾ ਗੁੱਸੇ ਹੋ ਜਾਣ, ਕਿਉਂਕਿ ਉਹਨਾਂ ਨੇ ਇੰਨਾ ਚੰਗਾ ਸਾਨੂੰ ਪ੍ਰਬੰਧ ਕਰਕੇ ਦਿੱਤਾ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਟੀਚਰਸ ਸਪੈਸ਼ਲੀ ਜਿਨ੍ਹਾਂ ਨੇ ਇਹ ਕੰਡਕਟ ਕਰਵਾਇਆ ਪੂਰਾ ਪ੍ਰੋਗਰਾਮ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਅੱਜ ਸਾਡੇ ਨਾਲ ਸਾਡੇ ਡੀਸੀ ਮੈਮ ਵੀ ਨੇ ਤੇ thank you so much for coming ਤੇ thank you.
ਛੋਟੇ ਛੋਟੀਆਂ ਬੱਚੀਆਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਤੇ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਤੀਆਂ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ, ਬਹੁਤ-ਬਹੁਤ ਮੁਬਾਰਕਾਂ। ਤੇ ਇੱਕ ਗੱਲ ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਅੱਜ ਸਾਰੀਆਂ ਹੀ ਬਹੁਤ ਸੋਹਣੀਆਂ ਲੱਗ ਰਹੀਆਂ ਹੋ। ਇੱਕ ਵਾਰੀ ਆਪਣੇ ਨਾਮ ਤੇ ਤਾੜੀ ਲਾ ਲਓ। ਸੋ ਬਹੁਤ ਹੀ ਅੱਜ ਉਤਸ਼ਾਹ ਸੀਗਾ ਬੱਚਿਆਂ 'ਚ, ਛੋਟੇ ਛੋਟੇ ਬੱਚਿਆਂ ਨੇ ਬਹੁਤ ਸੋਹਣਾ ਪਰਫਾਰਮ ਕੀਤਾ। ਜਿਵੇਂ ਰੱਖੜੀ ਭੈਣ ਭਰਾਵਾਂ ਦਾ ਤਿਉਹਾਰ ਹੁੰਦਾ, ਤੀਆਂ ਸਾਡੇ ਭੈਣਾਂ ਦਾ ਤਿਉਹਾਰ ਹੈ ਆਪਸ 'ਚ। ਸੋ ਸਾਨੂੰ ਇੱਕ ਬਹੁਤ ਸੋਹਣਾ ਮੌਕਾ ਮਿਲਦਾ ਕਿ ਅਸੀਂ ਇੱਕ ਦੂਜੇ ਨੂੰ ਮਿਲੀਏ ਗਿਲੀਏ, ਥੋੜ੍ਹੀ ਜ਼ਿੰਦਗੀ ਦੇ ਜਿਹੜੇ ਔਖੇ ਸੌਖੇ ਸਮੇਂ 'ਚੋਂ ਨਿਕਲ ਕੇ ਥੋੜ੍ਹਾ ਆਪਾਂ ਹੱਸ ਖੇਡ ਲਈਏ, ਇੱਕ ਦੂਜੇ ਨਾਲ ਸਮਾਂ ਚੰਗਾ ਬਿਤਾ ਲਈਏ। ਸੋ ਅੱਜ ਮੈਂ ਖਾਸ ਤੌਰ 'ਤੇ ਧੰਨਵਾਦ ਕਰਦੀ ਹਾਂ ਐਮ ਐਲ ਏ ਸਾਹਿਬ ਦਾ, ਅਮੋਲਕ ਜੈਤੋ ਜੀ ਦਾ, ਜਿਨ੍ਹਾਂ ਨੇ ਬਹੁਤ ਸੋਹਣੀਆਂ ਅੱਜ ਪ੍ਰੋਗਰਾਮ ਉਲੀਕਿਆ, ਬਹੁਤ ਸੋਹਣਾ ਤੀਆਂ ਦਾ ਮੇਲਾ ਲਵਾਇਆ, ਤੇ ਭੈਣ ਮਨਪ੍ਰੀਤ ਦਾ, ਜਿਨ੍ਹਾਂ ਨੇ ਸਾਰਾ ਕੁਛ ਆਰਗੇਨਾਈਜ਼ ਕਰਾਇਆ। ਮੈਨੂੰ ਦੱਸ ਰਹੇ ਸੀਗੇ ਕਿ ਇੱਕ ਇੱਕ ਪਰਫਾਰਮੈਂਸ ਇੱਕ ਇੱਕ ਬੱਚੇ ਨੂੰ ਤਿਆਰ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਸੀਗੀ। ਮੈਂ ਸਾਰਿਆਂ ਨੂੰ ਪਹਿਲਾਂ ਤਿਆਰ ਕਰਾਇਆ, ਫਿਰ ਪ੍ਰੋਗਰਾਮ ਆਰਗੇਨਾਈਜ਼ ਕਰਾਇਆ। ਸੋ ਬਹੁਤ ਧੰਨਵਾਦ ਇਹਨਾਂ ਦਾ। ਤੇ ਅੱਜ ਮੈਂ ਹਮੇਸ਼ਾ ਗੱਲ ਕਹਿਣੀ ਹੁੰਦੀ ਆ ਵੀ ਜਿੰਨਾ ਚਾਅ ਤੁਹਾਨੂੰ ਹੁੰਦਾ ਹੈ, ਉਨਾ ਹੀ ਚਾਅ ਸਾਨੂੰ ਹੁੰਦਾ ਤੁਹਾਨੂੰ ਮਿਲਣ ਦਾ। ਸਾਡੇ ਵੱਲੋਂ ਵੀ ਹਮੇਸ਼ਾ ਇਹ ਹੁੰਦਾ ਕਿ ਆਪਣੇ ਲੋਕਾਂ 'ਚ ਚੱਲੀਏ, ਉਹਨਾਂ ਨਾਲ ਮਿਲੀਏ ਗਿਲੀਏ, ਕੋਈ ਦੋ ਚਾਰ ਖੁਸ਼ੀ ਦੇ ਪਲ ਹੈ ਜਿਹੜੇ ਉਹ ਸਾਂਝੇ ਕਰੀਏ। ਸੋ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ ਤੁਹਾਡੇ ਸਾਰਿਆਂ 'ਚ ਪਹੁੰਚ ਕੇ, ਤੇ ਪਰਮਾਤਮਾ ਕਰੇ ਜਿਹੜੇ ਮੇਲੇ ਨੇ, ਇਹ ਜਿਹੜੀਆਂ ਤੀਆਂ, ਲੋਹੜੀਆਂ, ਤਿਉਹਾਰ ਜਿਹੜੇ ਜਿਹੜੇ ਸਾਡੇ, ਇਹ ਇੱਦਾਂ ਹੀ ਪੰਜਾਬ ਦੀ ਧਰਤੀ ਤੇ ਮੇਲੇ ਗਿੱਧੇ ਲੱਗਦੇ ਰਹਿਣ, ਗਿੱਧੇ ਪੈਂਦੇ ਰਹਿਣ, ਭੰਗੜੇ ਪੈਂਦੇ ਰਹਿਣ। ਸਾਡਾ ਪੰਜਾਬ ਜਿਹੜਾ ਹਮੇਸ਼ਾ ਖੁਸ਼ਹਾਲ ਰਹੇ, ਚੜ੍ਹਦੀ ਕਲਾ 'ਚ ਰਹੇ। ਤੇ ਮੈਂ ਅੱਜ ਪਹਿਲੀ ਵਾਰ ਤੁਹਾਡੇ ਹਲਕੇ 'ਚ ਜੈਤੋ 'ਚ ਆਈ ਹਾਂ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਦਿਲੋਂ, ਜਿਹੜਾ ਤੁਸੀਂ ਦੋ ਹਜ਼ਾਰ ਬਾਈ 'ਚ ਇੰਨਾ ਪਿਆਰ ਤੁਸੀਂ ਦਿਖਾਇਆ ਸੀ ਤੇ ਐਮਐਲਏ ਸਾਹਿਬ ਨੂੰ ਇੱਥੋਂ ਭਾਰੀ ਲੀਡ ਨਾਲ ਜਿਤਾ ਕੇ ਭੇਜਿਆ। ਮੈਂ ਹਮੇਸ਼ਾ ਬੇਨਤੀ ਕਰਦੀ ਹਾਂ ਕਿ ਇਹ ਜਿਹੜਾ ਪਿਆਰ ਹੈ, ਇਹ ਇੱਦਾਂ ਹੀ ਬਣਾਈ ਰੱਖਿਓ, ਕਿਉਂਕਿ ਮੁੱਖ ਮੰਤਰੀ ਸਾਹਿਬ ਹਮੇਸ਼ਾ ਸੋਚਦੇ ਨੇ ਕਿ ਮੈਂ ਪੰਜਾਬ ਦੇ ਲੋਕਾਂ ਦਾ ਕਿਵੇਂ ਭਲਾ ਕਰਨਾ ਹੈ, ਆਮ ਪਬਲਿਕ ਬਾਰੇ ਸੋਚਦੇ ਨੇ, ਤੇ ਸਾਡਾ ਵੀ ਫਰਜ਼ ਬਣਦਾ ਕਿ ਉਹਨਾਂ ਦਾ ਸਾਥ ਹੈ ਜਿਹੜਾ ਉਹ ਕਦੇ ਨਾ ਛੱਡੀਏ, ਉਹਨਾਂ ਨੂੰ ਸਹਿਯੋਗ ਦਈਏ ਆਪਣਾ, ਤੇ ਉਹ ਜਿਹੜੇ ਚੰਗੇ ਕੰਮ ਨੇ ਉਹ ਨਿਰੰਤਰ ਕਰਦੇ ਰਹਿਣ। ਸੋ ਅੱਜ ਇੰਨੀਆਂ ਕੁ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।